ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤਾਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਬਣੇ ਰਹੋ ਐਂਡ ਤੱਕ, ਵਲੌਗ ਬਹੁਤ ਹੀ ਘੈਂਟ ਹੋਣ ਵਾਲਾ। ਇੱਧਰ ਮੰਮਾ ਬਣਾ ਰਹੇ ਨੇ ਰੋਟੀ। ਨਹੀਂ, ਰੋਟੀ ਬਣ ਚੁੱਕੀ ਹੈ। ਅੱਜ ਮੰਮਾ ਨੇ ਬਣਾਏ ਪਰੌਂਠੇ।
ਜਲਦੀ ਸਤਸੰਗ ਤੇ ਜਾਣਾ।
ਅੱਜ ਮੰਮਾ ਨੇ ਜਾਣਗੇ ਸਤਸੰਗ ਤੇ, ਇਸ ਲਈ ਜਲਦੀ ਜਲਦੀ ਪਰੌਂਠੇ ਬਣਾਏ ਨੇ। ਟਾਈਮ ਹੋਈ ਜਾਂਦਾ ਆ।
ਹੁਣ ਸਾਨੂੰ ਥੋੜ੍ਹੀ ਜਲਦੀ ਆ, ਅਸੀਂ ਦੁੱਧ ਉਬਾਲ ਕੇ ਲੰਗਰ ਪ੍ਰਸ਼ਾਦਾ ਛਕ ਕੇ ਸਤਸੰਗ ਤੇ ਜਾਵਾਂਗੇ। ਦਸ ਵਜੇ ਸਤਸੰਗ ਸ਼ੁਰੂ ਆ। ਅੱਜ ਸਾਨੂੰ ਜਲਦੀ ਜਲਦੀ ਕੰਮ ਕਰਨਾ ਪੈਂਦਾ ਹੈ।
ਅਸੀਂ ਜਲਦੀ ਜਲਦੀ ਕੰਮ ਕਰ ਰਹੇ ਹਾਂ ਅੱਜ, ਕਿਉਂਕਿ ਲੇਟ ਨਾ ਹੋ ਜਾਈਏ ਸਤਸੰਗ ਤੇ। ਸਤਸੰਗ ਜਾਣਾ ਜ਼ਰੂਰੀ ਆ, ਇਸ ਲਈ।
ਘਰ ਦੇ ਕੰਮ ਬਾਅਦ 'ਚ ਸਹੀ।
ਘਰ ਦੇ ਕੰਮ ਬਾਅਦ ਚ ਵੀ ਹੋ ਜਾਂਦੇ ਨੇ, ਪਹਿਲਾਂ ਸਾਡਾ ਸਤਸੰਗ ਜ਼ਰੂਰੀ ਆ। ਅਸੀਂ ਜਾਵਾਂਗੇ ਅੱਜ ਸਤਸੰਗ ਘਰ, ਸੁਣਾਂਗੇ ਸਤਸੰਗ। ਹੁਣ ਉਬਾਲ ਰਹੇ ਨੇ ਮੰਮਾ ਦੁੱਧ।
ਪਰਮਾਤਮਾ ਵੀ
ਦੁੱਧ ਉਬਾਲ ਕੇ ਮੰਮਾ ਖਾਣਗੇ ਰੋਟੀ। ਗਾਇਸ, ਤੁਸੀਂ ਸੋਚ ਰਹੇ ਹੋਵੋਗੇ ਇਹਨਾਂ ਨੇ ਇੱਧਰ ਟੇਬਲ ਕਾਹਤੋਂ ਰੱਖਿਆ ਆ ਗੈਸ, ਕਿਉਂਕਿ ਆ ਨਾ ਥੱਲੋਂ ਪੀਲੇ ਹੋ ਜਾਂਦੇ ਆ, ਇੱਥੋਂ ਪੀਲੇ ਹੋ ਜਾਂਦੇ, ਫਿਰ ਭੈੜੇ ਲੱਗਦੇ ਆ। ਉਧਰ ਆ ਗਏ ਨੇ ਡੈਡੀ ਆਟਾ ਲੈ ਕੇ, ਲਹਾਉਣਗੇ ਆਟਾ, ਕਿਉਂਕਿ ਕੱਲ ਕਣਕ ਰੱਖ ਕੇ ਆਂਦੀ ਸੀ, ਆਟਾ ਖਤਮ ਹੋ ਚੁੱਕਿਆ ਸੀ। ਆਪੇ ਡਰੰਮੀ। ਹੁਣ ਮੰਮਾ ਲਹਾਉਣਗੇ ਆਟਾ।
ਸਾਰੇ ਕੱਪੜੇ
ਚਲੋ ਗਾਇਸ, ਆਟਾ ਵੀ ਲੈ ਚੁੱਕਿਆ, ਆਟਾ ਵੀ ਆ ਚੁੱਕਿਆ। ਹੁਣ ਇਹਨੂੰ ਪਾਵਾਂਗੇ ਆਪਾਂ ਡਰੰਮੀ 'ਚ, ਰੋਕ ਕੇ ਪਾਵਾਂਗੇ, ਹੁਣੀ ਨਹੀਂ ਪਾਉਂਦੇ, ਰੋਕ ਕੇ ਪਾਵਾਂਗੇ। ਓਰੇ ਮੰਮਾ, ਓਰੇ ਡੈਡੀ।
ਚੱਲਣਾ ਨੇ ਹੁਣ ਆਟਾ ਲਾ ਲਿਆ।
ਮੰਮਾ ਹਾਏ ਕਰਿਓ, ਡੈਡੀ ਹਾਏ ਕਰਿਓ, ਐਂ ਕਰੋ।
ਨਾਏ ਹਾਏ, ਆ ਮੇਰੇ ਲਿਬੜੇ ਤਾਂ ਨਹੀਂ ਕੱਪੜੇ ਮਗਰੋਂ?
ਨਹੀਂ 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 ਲਿਬੜੇ ਡੈਡੀ,
ਬਾਂਹ ਲਿਬੜੀ
ਬਾਂਹ ਲਿਬੜੀ ਬਸ। ਦੇਖੋ ਵਿਊ ਕਿੰਨਾ ਘੈਂਟ ਆ। ਸੂਰਜ ਸਿੱਧਾ ਸਾਹਮਣੇ ਸਾਡੀ ਰਸੋਈ ਚ ਆਉਂਦਾ। ਪਹਿਲਾਂ ਸਾਨੂੰ ਨੀ ਦਰਸ਼ਨ ਦਿੰਦਾ ਲੱਗਦਾ ਮੈਨੂੰ ਤਾਂ। ਬਹੁਤ ਹੀ ਘੈਂਟ ਆ।
ਧੁੱਪ ਕਿੰਨਾ
ਧੁੱਪ ਦਾ ਧੁੱਪੇ ਬੈਠਿਆ ਕਰੋ ਗਾਇਸ, ਹੁਣ ਤਾਂ ਠੰਡ ਹੋ ਗਈ, ਅੰਦਰ ਤਾਂ ਬਾਹਲੀ ਠੰਡ ਲੱਗਦੀ ਆ। ਧੁੱਪੇ ਬੈਠਿਆ ਕਰੋ ਸਾਰੇ ਜਾਣੇ। ਗਾਇਸ, ਸਾਨੂੰ ਧੁੱਪੇ ਜਾਣ ਦੀ ਲੋੜ ਨਹੀਂ, ਸਾਡੀ ਰਸੋਈ 'ਚ ਹੀ ਧੁੱਪ ਪਹਿਲਾਂ ਆ ਜਾਂਦੀ ਆ, ਹੌਲੀ ਹੌਲੀ ਸਾਰੇ ਕਿਤੇ ਆ ਜਾਂਦੀ। ਦੇਖੋ ਸੂਰਜ ਸਿੱਧਾ ਜਾਂਦਾ ਆ। ਗਾਇਸ, ਫੁੱਲ ਦੇਖੋ ਕਿੰਨੇ ਸੋਹਣੇ ਲੱਗੇ, ਦੇਖੋ ਸੋਹਣੇ ਆ ਨਾ। ਇੱਕ ਇੱਕ ਫੁੱਲ ਲਾਇਆ ਸੀ ਸਿਰਫ ਪਿੰਕ ਕਲਰ ਦਾ, ਪਿੰਕ ਤੋਂ ਪਿੰਕ ਹੋ ਗਿਆ, ਵਾਈਟ ਹੋ ਗਿਆ, ਕਰੀਮ ਕਲਰ ਹੋ ਗਿਆ, ਹਜੇ ਹੋਰ ਉੱਗੀ ਆਉਂਦੇ ਥੋੜੇ ਥੋੜੇ। ਗਾਇਸ, ਮੈਂ ਲਾ ਰਹੀ ਹਾਂ ਦਾਲ ਨੂੰ ਤੜਕਾ। ਅੱਜ ਅਸੀਂ ਬਣਾਉਣੇ ਆਂਗੇ ਕਾਲੇ ਚਨੇ। ਰਾਤ ਨੂੰ ਭਿਉਂ ਕੇ ਰੱਖੇ ਸੀ, ਹੁਣ ਤਾਂ ਪੋਲੇ ਹੋ ਗਏ, ਬਣ ਚੁੱਕੇ ਨੇ।
ਹੈਲੋ ਗਾਇਸ, ਕਿਵੇਂ ਹੋ ਸਾਰੇ? ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ? ਕੀ ਕਰੀ ਜਾਂਦੇ ਹੋ ਸਾਰੇ? ਅਸੀਂ ਤਾਂ ਧੁੱਪ ਸੇਕਦੇ ਸੀਗੇ, ਨਹਾ ਧੋ ਕੇ ਬਹਿ ਗਏ ਕੋਠੇ ਤੇ ਆ ਕੇ ਧੁੱਪੇ। ਧੁੱਪ ਬੜੀ ਸੋਹਣੀ ਨਿਕਲੀ ਆ। ਹੋਰ ਫਿਰ ਸੰਡੇ ਇੰਜੋਏ ਕਰੀ ਜਾਂਦੇ ਹੋ?
ਲੱਗੀ ਜੇ ਮੈਨੂੰ ਜੋਰਾਂ ਉੱਤੇ ਕੁੜੀਏ, ਅਮਰੂਦ ਤੋੜ ਲਿਆ ਮੈਂ ਖੋਪੇ ਵਰਗਾ।
<laughs> ਅਮਰੂਦ ਖਾ ਲਓ ਗਾਇਸ।
ਕਿੰਨਾ ਵਧੀਆ ਨਾ, ਕਾਟੋ ਨੇ ਟੁੱਕ ਦੇਣਾ ਸੀ, ਫਿਰਦੀ ਆ ਤਾਂ
ਹਾਂ, ਚੜੀ ਫਿਰਦੀ ਉਹਦੇ ਤੇ।
ਹੂੰ ਹਾਂ, ਜੂਸ। ਡੈਡੀ ਤੇਰਾ ਜੂਸ ਪੀ ਗਿਆ, ਆਪਾਂ ਚਾਹ ਪੀ ਲਓ।
ਹੋਰ ਕੀ, ਡੈਡੀ ਨੇ ਜੂਸ ਪੀਤਾ ਸੰਤਰਿਆਂ ਦਾ, ਅਸੀਂ ਚਾਹ।
ਚਾਹ ਵਧੀਆ, ਇਹ ਤਾਂ ਚਾਹ ਵਾ, ਚਾਹ ਦਾ ਆਨੰਦ ਆਉਂਦਾ, ਉਹ ਜੂਸ ਦਾ ਥੋੜ੍ਹਾ ਆਉਂਦਾ।
ਜੂਸ ਦਾ ਥੋੜੀ ਆਉਂਦਾ।
ਪੰਜਾਬੀਆਂ ਨੂੰ ਚਾਹ ਚੰਗੀ ਲੱਗਦੀ ਹੈ, ਚਾਹ ਹੀ ਅੰਮ੍ਰਿਤ ਆ ਪੰਜਾਬੀਆਂ ਲਈ।
ਹੋਰ ਕੀ, ਚਾਹ ਬਿਨਾਂ ਤਾਂ ਰਿਹਾ ਨਹੀਂ ਜਾਂਦਾ, ਹਨਾ ਗਾਇਸ? ਚਾਹ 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 ਹੀ ਹੋਵੇ ਬਸ,
ਰਿਸ਼ਤੇਦਾਰੀਆਂ 'ਚ ਚਾਹ ਪੀ ਪੀ ਥੱਕ ਜਾਂਦਾ ਅਗਲਾ।
ਘਰੇ ਨਹੀਂ ਥੱਕਦਾ ਜਿੰਨਾ ਬੰਦਾ ਰਿਸ਼ਤੇਦਾਰੀਆਂ 'ਚ ਥੱਕ ਜਾਂਦਾ ਚਾਹ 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 ਪੀ ਪੀ ਕੇ।
ਆ ਗਿਆ ਹਲਵਾਰੇ ਦਾ ਅੱਡਾ, ਦੇਖੋ ਉਹ ਦੀਂਦਾ ਤੁਹਾਨੂੰ, ਦੇਖੋ ਗਾ। ਚੱਲ ਚੱਲ ਇੱਧਰ ਨੂੰ ਚੱਲ, ਇੱਧਰ ਨੂੰ ਦੇਖਾਂ। ਇਹ ਆ ਜੀ ਹਲਵਾਰੇ ਦਾ ਅੱਡਾ। ਇੱਥੇ ਜਹਾਜ਼ ਉੱਡਿਆ ਕਰਨਗੇ, ਇੱਥੇ ਉਡਾਨਾਂ ਭਰੀਆਂ ਜਾਇਆ ਕਰਨਗੀਆਂ। ਤੁਸੀਂ ਵੀ ਆ ਜਿਓ ਇੱਥੇ, ਬਾਹਰੋਂ ਜਿਹਨੇ ਵੀ ਆਉਣਾ ਹੋਇਆ ਕਰੂਗਾ ਦਿੱਲੀ ਤੋਂ, ਇੱਥੇ ਉਤਰ ਜਿਆ ਕਰੋ।
ਕਿੰਨਾ ਦਿੰਦੀ ਆ?
ਪੰਦਰਾਂ
ਪੰਦਰਾਂ ਕਿੱਲੋ ਦਿੰਦੀ ਆ।
ਦੂਜੇ ਸੂਏ ਆ, ਛੇ ਦੰਦ।
ਨਹੀਂ, ਪਰ ਜੇ
ਦੰਦਾਂ ਦਾ ਵੀ ਹੈ।
ਤੇ ਉਹ ਆਪਣਾ ਕੀ
ਸ਼ੁਰੂ ਹੋ ਗਈ।
ਦੰਦ ਵੀ ਗਿਣ ਲੈਨੀ ਆ ਤੂੰ?
ਕਹਿੰਦੇ, ਹਾਂ, ਉਮਰ ਪਤਾ ਲੱਗ ਜਾਂਦੀ।
ਕਿਉਂ? ਦੰਦਾਂ ਨਾਲ ਉਮਰ ਪਤਾ ਲੱਗਦੀ ਮੱਝਾਂ ਦੀ?
ਹਾਂ।
ਤੈਨੂੰ ਕਿਹਨੇ ਦੱਸਿਆ?
ਇਹਦਾ ਡੈਡੀ ਨੇ ਸਿਖਾਤਾ ਸਾਰਾ ਕੁਝ।
ਤਾਂ ਉਹ ਚਾਰਨਾ ਹੀ ਬਣ ਗਈ
ਹੂੰ।
ਹਨਾ?
ਹਮ।
ਆਹੋ, ਫੇਰ ਤਾਂ ਤੂੰ
ਹਾਂ, ਕੱਟੀ ਆ ਉਹ ਹੈ ਸਾਲ ਦੀ ਆ, ਸਾਲ ਦੀ ਆ ਕੱਟੀ
ਆਏ ਉਧਰ ਸਾਜਰੇ ਗਈ ਇਹ ਧਾਰ ਚਵਾਉਣ ਨਾਲ।
ਹੂੰ
ਮੈਂ ਬਾਹਰ ਲਾ ਕੇ ਅੰਦਰ ਬੈਠੀ।
ਤੇ ਮੇਰੇ ਜਿੱਡੀ ਆ ਹੁਣ।
ਅੱਛਾ।
ਤਾਰ ਕਿਵੇਂ ਚੋਣੀ ਆ, ਮੁੱਠੀਆਂ ਨਾਲ ਤਾਂ ਐਂ?
ਨਹੀਂ, ਮੈਨੂੰ ਮੁੱਠੀ ਨਾਲ ਹੀ ਆਉਂਦੀ ਆ।
ਆਹੋ, ਐਂ ਹੀ ਵਧੀਆ, ਐਂ ਦੱਬ ਕੇ ਹੀ ਵਧੀਆ ਚੋ ਹੁੰਦੀ ਆ।
ਅੰਦਰ
ਉਹ
ਲਿੱਤਰੀ ਚੋਣ ਗਈਆਂ ਗਏ ਸੀ ਇਹ ਦੋਨੇ ਜਣੇ।
ਐਂ ਤਾਂ ਸਹੀ ਨਹੀਂ ਆਉਂਦੀ ਧਾਰ,
ਆ ਕਈ ਆਏ ਚਾਹੁੰਦੇ ਹਨ, ਆਏ
ਇੱਕਣ ਨਹੀਂ ਸਹੀ ਆਉਂਦੀ,
ਨਹੀਂ, ਐ ਨਹੀਂ ਸਹੀ ਆਉਂਦੀ ਮੁੱਠੀ ਨਾਲ।
ਸਹੀ ਹੈ।
ਐਂ ਨਹੀਂ ਸਹੀ ਆਉਂਦੀ,
ਹੂੰ।
ਡੈਡੀ ਦੂਜੇ ਲੋੜ ਚਾਹੁੰਦਾ, ਮੈਂ ਮੁੱਠੀ ਨਾਲ ਚਾਹੁੰਦੀ।
ਅੰਗੂਠਾ ਲਾ ਕੇ ਹੀ ਸਹੀ ਆਉਂਦੀ ਹੈ ਧਾਰ।
ਤੇ ਕਿੰਨਾ ਟਾਈਮ ਹੋ ਗਿਆ ਜੀ?
ਟਾਈਮ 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 ਕਰੀ ਜਾਂਦੀ, ਟਾਈਮ ਨੂੰ ਦੱਸ ਕੀ ਐਡੀ ਛੇਤੀ।
ਇੱਕ ਵੱਜ ਕੇ ਇੱਕ ਮਿੰਟ ਹੋਏ।
ਹਾਂ, ਮਸਾਂ ਤਾਂ ਆਈ ਘਰੋਂ।
ਆਹੋ, ਮੈਂ ਤਾਂ ਆਪ ਹੈਰਾਨ ਹੋ ਗਈ, ਮੈਂ ਕਿਹਾ ਕਿਵੇਂ ਆ ਗਈ ਅੱਜ, ਨਹੀਂ ਤਾਂ ਕਹਿੰਦੀ ਆ ਨਹੀਂ ਆਉਣਾ, ਮੈਂ ਝੂਟੇ ਦੇਈ ਜਾਂਦੀ ਆ।
ਨਹੀਂ, ਮੈਂ ਕਹਿੰਦੀ ਸੀ ਪਹਿਲਾਂ ਕਦੋਂ ਦੀ ਪਹਿਲਾਂ ਆਉਣ ਨੂੰ ਫਿਰ ਪਤਾ ਨੀ ਕੀ ਫਿਰ ਕੁੜੀ।
ਕੁਛ ਬਣਾ ਲੈਣਾ ਸੀ।
ਸੇਵੀਆਂ ਬਣਾਉਂਦੇ ਆ ਨਾ।
ਨਹੀਂ।
ਹੂੰ।
ਨਹੀਂ ਨਹੀਂ, ਕੁਛ ਨਹੀਂ।
ਲੈ ਉਹ
ਹਲਵਾ ਬਣਾ ਲਓ ਫਿਰ।
ਨਹੀਂ।
ਹੂੰ।
ਹਲਵਾ ਕਿੱਥੇ ਖਾਂਦੀ, ਗਜਰੇਲਾ ਬਣਾਉਂਦੇ।
ਹੂੰ, ਉਹ ਤਾਂ ਹੁਣ ਵੀ ਖਾਂਦੀ। ਹੂੰ।
ਕਹੇ ਸਬਜ਼ੀ ਨਾ ਬਣਾਓ ਗਾਜਰਾਂ ਦੀ।
ਨਹੀਂ, ਹੁਣ ਤਾਂ ਫਿਰ ਲਾ ਸਕਦਾ
ਹੁਣ ਖਾਣੀ
ਕਰ ਲਾ ਮਾਮਾ ਔਖਾ ਸੌਖਾ ਦੋ ਕੱਟੀਆਂ ਜੋਗਾ।
ਕਹਿੰਦੇ ਵੀ ਉਹ
ਹੂੰ।
ਫੇਰ ਕੱਟੀਆਂ ਲਿਆ ਕੇ ਫੇਰ ਕੀ ਕਰਾਂਗੇ? ਫਿਰ ਵੇਚ ਦਾਂ।
ਹਾਏ ਆਪੇ ਦੀ ਵੇਚਣੀ।
ਵਧਣਗੀਆਂ ਹੀ ਗਾਹਾਂ ਦੀ ਗਾਹਾਂ, ਘਟਣੀਆਂ ਥੋੜੀ ਆ ਉਹ।
ਹੁਣ ਛੇ ਦੀ ਲਿਆਂਦੀ ਸੀ ਅਸੀਂ, ਮਹੀਨੇ ਦੋ ਮਹੀਨੇ ਰੱਖੀ ਸੀ ਆਪਾਂ।
ਹਾਂ ਹਾਂ, ਕਿੰਨੇ ਦੀ ਵੇਚੀ?
ਦੋ ਮਹੀਨੇ ਤੇਰਾਂ।
ਤੇਰਾਂ ਦੀ।
ਅੱਛਾ, ਬਸ।
ਹੂੰ।
ਇੱਕ ਮੱਝ ਮਗਰੋਂ ਲਾਹੀ ਸੀਗੀ, ਉਹ ਵੀ ਅਸੀਂ ਤੇਰਾਂ ਦੀ ਵੇਚੀ।
ਹੂੰ।
ਆਹੋ, ਉਹ ਵੀ ਤੇਰਾਂ ਦੀ।
ਚੱਲ ਚਾ
ਉਹ ਛੇ ਮਹੀਨਿਆਂ ਦੀ ਸੀ।
ਨਹੀਂ, ਹੁਣ ਸਾਡੇ ਹੁਣ ਬ- ਸੀਗੇ
ਨਹੀਂ, ਤੂੜੀ ਉਹਨਾਂ ਨੂੰ ਕਿਹੜਾ ਤੂੜੀ ਪਾਉਣੀ ਆ, ਉਹ ਕਰ ਲ ਚਾਰ ਲਿਆਵੇ।
ਕੱਦ ਕੱਦ ਕਾਠ ਸੋਹਣਾ ਸੀ ਉਹਦਾ।
ਕੱਟੀਆਂ ਹੀ ਰੱਖ ਕੇ ਉਹਨਾਂ ਦੇ ਆਂਦੇ ਐਂ ਪਾ ਲਏ।
ਉਹ ਦੋ ਕੱਟੀਆਂ ਤੋਂ ਹੀ ਗਾਹਾਂ ਦੀ ਗਾਹਾਂ ਵਧੀਆ ਬਣ ਜਾਂਦਾ।
ਹੂੰ।
ਬਾਹਰ ਨੂੰ ਸਾਰਾ ਕੁਝ ਪਤਾ, ਇਹਦਾ ਪਤਾ ਨਹੀਂ ਜਿਹੜੀ ਮੇਨ ਗੱਲ।
ਲੈ ਪੁੱਛ ਲੂ ਜਾ ਕੇ ਨਾ ਡੈਡੀ ਕਿਆ ਆਹ ਫੇਰ ਹੀ ਪਤਾ ਲੱਗੂਗਾ ਹੁਣ।
ਕਿਹਨੂੰ? ਉਹਨੂੰ ਪੁੱਛੀ, ਇਹਨੂੰ ਇਹਨੂੰ ਪੁੱਛੀ, ਮਾਂ ਨੂੰ ਪੁੱਛੀ ਜਾਂਦੀ ਨੂੰ, ਡੈਡੀ ਨੂੰ ਨਾ ਪੁੱਛੀ।
ਸਾਰਾ ਕੁਝ ਡੈਡੀ ਨੇ ਸਿਖਾਇਆ ਵਾ ਕੋਲੇ ਖੜਦੇ ਕਰਕੇ।
ਚਾਰ ਵਜੇ, ਸਾਢੇ ਤਿੰਨ ਵਜੇ ਉੱਠ ਖੜ੍ਹਦੇ, ਚਾਰ ਵਜੇ। ਹੂੰ।
ਚਾਰ ਵਜੇ ਉੱਠੀਦਾ, ਇੱਧਰ ਉੱਧਰ ਗੇੜੇ ਕੱਢ ਕੇ ਸਾਢੇ ਚਾਰ ਸੰਨੀ ਸੁੰਨੀ ਕਰਕੇ, ਮਤਲਬ ਪੰਜ ਤੋਂ ਪਹਿਲਾਂ ਪਹਿਲਾਂ ਧਾਰ ਚੋਣ ਲੱਗ ਜਾਂਦੇ ਆ।
ਹੂੰ।
ਉਹਨੂੰ ਵੱਡੀ ਮੱਝ ਨੂੰ ਟਾਈਮ ਲੱਗਦਾ ਕਿਉਂਕਿ ਦੁੱਧ ਵੱਧਦਾ, ਉਹਨੂੰ ਟਾਈਮ ਲੱਗਦਾ ਚੋਣ ਨੂੰ।
ਚਾਹ ਨਹੀਂ ਬਣਾਉਂਦੀ, ਚਾਹ ਮੈਂ ਹੀ ਬਣਾਉਂਦੀ ਹਾਂ।
ਫੇਰ
ਥੱਕ ਜਾਂਦੀ ਹੈ ਫਿਰ
ਪੌਣੇ ਛੇ, ਛੇ ਵਜੇ
ਫੇਰ ਮੈਂ ਦੁਬਾਰਾ ਸੌਂ ਜਾਂਦੀ ਆ।
ਤੂੰ ਚਾਹੁੰਦੀ ਆ ਸਾਰੀਆਂ?
ਨਹੀਂ, ਡੈਡੀ ਸੌਂਦਾ ਨਾਲ।
ਨਾਲ ਜਿਹੜੀ।
ਦੁੱਧ ਫੜ ਕੇ ਰੱਖੇ ਚੋ ਭਾਂਡੇ।
ਹੂੰ, ਨਹੀਂ, ਹੁਣ ਸੰਨੀਆਂ ਵੀ ਕਰਾਉਂਦੀ ਆ।
ਹੂੰ।
ਸੰਨੀ ਸੁੰਨੀ ਉਹ ਡੈਡੀ ਤੋਂ ਹੁਣ ਤੱਕ ਕਰਕੇ ਇੰਨਾ ਉੱਠਿਆ ਨੀ ਜਾਂਦਾ ਲੱਤ ਕਰਕੇ ਵੀ।
ਯਾਨੀ ਜੈਸੇ ਸਾਡੀ ਲਾਈਟ ਨਹੀਂ ਉੱਠਦੀ, ਸਾਨੂੰ ਸਾਰਾ ਕਰਦੀ ਆ।
ਇੱਧਰ ਬਹਿ ਜਾ ਆ ਕੇ ਕੁੜੀ।
ਉਧਰ ਬਣਾਈ ਜਾਂਦਾ।
ਮੱਝਾਂ ਦੀਆਂ ਗੱਲਾਂ ਕਰੀ ਜਾਂਦੀਆਂ। ਕੁੜੀ ਸਾਡੀ ਬਣ ਗਈ ਵਪਾਰੀ ਮੱਝਾਂ ਦੀ।
ਹੂੰ।
ਮੈਨੂੰ ਲੈ ਲੈ ਮੱਝਾਂ ਚਾਰ ਲਿਆ।
I earn profit, then I I
ਅਸੀਂ ਕਿਹਾ ਬੱਕਰੀਆਂ ਲੈ ਆਉਣਾ ਇਹਨੂੰ ਕਹਿ।
ਹੂੰ
gave a gift from my dad on my birthday.
ਕਿਹੜਾ
ਆਹ ਸਾਧ ਸੱਚ ਕੜਾਈ
ਇਹ ਤਾਂ ਨਹੀਂ ਆ ਗਈ
ਆਈਫੋਨ ਲੈ ਲਿਆ?
ਹਾਂ।
ਬੰਪਰ
ਕਿਹੜਾ ਵਾ? ਕਿਹੜਾ ਦੱਸ?
ਨਹੀਂ
ਤੂੰ ਦੱਸ ਕਿਹੜਾ ਹੋਊ?
ਅੱਛਾ, ਬੰਦ ਆ ਇਹ।
ਤੇਰਾਂ, ਚੌਦਾਂ, ਪੰਦਰਾਂ ਕਿੰਨਾ ਵਾ?
ਨਹੀਂ ਨਹੀਂ,
ਦੱਸ
ਫੋਟੋ ਤਾਂ ਆਉਂਦੀ ਨਹੀਂ।
ਤੂੰ ਦੱਸ ਕਿਹੜਾ ਵਾ, ਦੇਖ ਕੇ ਮਾਮਾ ਦਿਖਾ ਦੇ ਉਹਨੂੰ
ਕੇ ਨਹੀਂ ਆਈ, ਅਸੀਂ ਤਾਂ ਦੱਸਿਆ ਨਹੀਂ ਸੀ।
ਚਾਹ ਉਰੇ ਹੀ ਲੈਂਦੀ
ਮਗਰ।
ਕੀ ਤੋਂ ਲਈ?
ਪੰਦਰਾਂ ਹਨਾ।
ਨਾ ਇੱਧਰ ਨਾ ਪੀਂਦੀ।
ਨਹੀਂ, ਉਹ ਬੰਪਰ ਨੇ ਬਣਾ ਲਈ, ਕਹਿੰਦੀ ਮੈਂ ਤਾਂ ਆਪ ਨਹੀਂ।
ਕਿੱਥੇ ਲਿਖਿਆ ਇੱਥੇ?
ਸਾਡੀ ਕੁੜੀ ਨੇ ਲੈ ਕੇ ਦਿੱਤਾ ਫੁੱਫੜ ਨੇ IPhone
ਲਿਖਿਆ ਥੋੜੀ ਆ, ਕੈਮਰਾ ਪਤਾ ਲੱਗਦਾ। My birthday gift.
ਆਹ ਵਾ
ਬਰਥਡੇ ਦਾ,
ਹਮ
ਇਹਨੂੰ ਆਈ ਕਹਿੰਦੇ
ਬਰਥਡੇ ਗਿਫਟ ਮਿਲਿਆ ਇਹਨੂੰ।
ਇਹ ਚ ਕੀ ਆਈ ਹੈ?
ਪੰਦਰਾਂ ਪ੍ਰੋ ਆ,
ਮੈਕਸ ਆਈ।
ਪੰਦਰਾਂ ਮੈਕਸ।
ਆਹੋ, ਇਹਨੂੰ ਆਈ ਕਹਿੰਦੇ ਆ ਲੈ।
ਪੰਦਰਾਂ ਪ੍ਰੋ ਮੈਕਸ।
ਹੂੰ ਕਦੋਂ ਲਿਆ?
ਦੱਸ ਲੱਗਦਾ ਤਾਂ ਕੀ ਪਤਾ ਲੱਗਦਾ।
ਹੁਣੇ?
ਇਹ ਤਾਂ ਹੁਣ ਤਾਂ ਸਤਾਰਾਂ ਚੱਲਦਾ ਨਾ।
ਪੱਚੀ ਪੱਚੀ ਨਵੰਬਰ। ਹਾਂ, ਉਹ ਨਹੀਂ ਸੋਹਣਾ ਹੀ ਲੱਗਦਾ ਸਤਾਰਾਂ ਇਹ।
ਦੇਖੋ ਗਾਇਸ, ਹੈਲੀਕਾਪਟਰ ਜਾਂਦਾ, ਦੇਖੋ ਹੈਲੀਕਾਪਟਰ, ਸਾਡੇ ਪਿੰਡ ਉੱਡਦੇ ਜਹਾਜ਼। ਗਾਇਸ, ਭੂਆ ਲੈ ਗਈ ਆ ਬੇਸਣ ਵਾਲੀ ਮਠਿਆਈ, ਖਾ ਲਓ, ਆ ਜਾਓ।
ਸਵਾਦ ਹੈ ਗਾਇਸ, ਖਾ ਲਓ।
ਬਹੁਤ ਘੈਂਟ ਮਠਿਆਈ ਆ, ਆ ਜਾਓ ਖਾ ਲਓ ਸਾਰੇ ਜਾਣੇ, ਤੁਹਾਡੇ ਲਈ ਮਠਿਆਈ ਆ। ਅਸੀਂ ਖਾਧੀ ਨਹੀਂ ਹੈਗੀ, ਅਸੀਂ ਕਿਹਾ ਚੱਲ ਤੁਹਾਨੂੰ ਖਵਾਵਾਂਗੇ ਸਾਰਿਆਂ ਨੂੰ। ਠੀਕ ਆ, ਆ ਜਾਓ ਗਾਇਸ।
ਸਾਡੇ ਗਾਇਸ ਲੋਕ ਖਾਣਗੇ ਮਠਿਆਈ।
ਸਾਡੇ ਗਾਇਸ ਵੀਰੇ ਖਾਣਗੇ, ਮੇਰੀਆਂ ਭੈਣਾਂ ਤੇ ਮੇਰੇ ਭਰਾ, ਮੇਰੇ ਬੱਚੇ।
ਮਠਿਆਈ।
ਹੈਲੋ ਗਾਇਸ, ਕਿਵੇਂ ਹੋ ਸਾਰੇ ਜਾਣੇ? ਠੀਕ ਹੋ? ਠੰਡ ਤੋਂ ਬਚੇ ਹੋਏ ਹੋ? ਇੱਧਰ ਜੋਤ ਤੇ ਮੰਮੀ ਦੋਨੇ ਜਾਣੇ ਰੋਟੀਆਂ ਬਣਾ ਰਹੇ ਆ। ਤੁਸੀਂ ਬਣਾ ਲਈਆਂ ਰੋਟੀਆਂ? ਦਾਲ ਸਬਜ਼ੀ ਬਣਾ ਲਈ? ਮੰਮੀ ਦਾਲ ਕਾਹਦੀ ਬਣਾਈ ਆ?
ਕਾਲੇ ਛੋਲੇ।
ਕਾਲੇ ਛੋਲਿਆਂ ਦੀ ਦਾਲ ਬਣਾਈ ਆ ਅੱਜ ਤਾਂ। ਰੋਟੀਆਂ ਪੂਰੀਆਂ ਘੈਂਟ ਬਣਾਈ ਕੁੜੀਏ, ਗੋਲ ਗੋਲ। ਠੀਕ ਆ,
ਜਿਹੜਾ ਬਣਾਉਂਗੇ ਚਾਹੇ
ਸੋਹਣੀਆਂ ਸੋਹਣੀਆਂ ਰੋਟੀਆਂ ਬਣਾਉਂਦੀ ਆ ਇਹ, ਬਹੁਤ ਸੋਹਣੀ ਰੋਟੀ ਬਣਾਉਂਦੀ ਆ।
ਪਰਸੋਂ ਤੋਂ ਨੇ ਕਹਿੰਦੀ ਮੈਨੂੰ ਵਧੀਆ ਨਹੀਂ ਆਉਂਦੀ।
ਐਵੇਂ ਕਹਿ ਜਾਂਦੀ ਆ ਰੋਟੀ ਲੰਮ ਬਣਾਉਣੀ ਨਹੀਂ ਆਉਂਦੀ, ਰੋਟੀ ਬਹੁਤ ਸੋਹਣੀ ਬਣਾਉਂਦੀ ਆ। ਸਾਰਾ ਕੁਛ ਹੀ ਬਹੁਤ ਆਉਂਦਾ ਇਹਨੂੰ, ਸਾਰਾ ਕੁਛ ਵਧੀਆ ਬਣਾਉਂਦੀ ਆ। ਮੈਗੀ ਬਹੁਤ ਸਵਾਦ ਬਣਾਉਂਦੀ ਹੁੰਦੀ ਆ, ਮੈਨੂੰ ਖਵਾਉਂਦੀ ਹੁੰਦੀ ਆ ਮੈਗੀ ਬਣਾ ਕੇ।
ਨਾਲ ਜਾ ਕੇ।
ਹੂੰ। ਦੇਖ ਲਾ ਬੁੱਗੇ ਨਾ, ਉਹਨੇ ਕੁੜੀ ਨੇ ਮੁੰਡਾ ਮਾਰਤਾ ਦੇ ਲਾ ਘਰੇ ਆਪਦੇ ਆਸਕ ਨੂੰ ਸੱਦ ਕੇ ਨਾ।
ਹੂੰ ਹਾਂ,
ਇੱਦੋਂ ਤਾਂ ਸਾਲੀ ਭੱਜ ਹੀ ਜਾਂਦੀ ਹੈ ਨਾ।
ਭੱਜ ਜਾਂਦੀ ਵਧੀਆ ਰਹਿ ਜਾਂਦੀ, ਮੁੰਡੇ ਨੂੰ ਥੋੜੀ ਨਾ ਮਾਰਦੀ।
ਕਿਸੇ ਦਾ ਘਰ ਕਾਹਨੂੰ ਉਜਾੜਨਾ ਸੀਗਾ। ਪੱਚੀ ਤੀਹ ਕਿੱਲੇ ਆਉਂਦੇ ਸੀਗੇ, ਸਾਰਾ ਕੁਛ ਉਹੀ ਹੈ ਨਾ। ਕਹਿੰਦੇ ਆ ਸਿਆਣੇ ਵੀ ਕਈਆਂ ਨੂੰ ਖਾਣਾ ਵੀ ਨਹੀਂ ਆਉਂਦਾ ਹੈਗਾ।
ਹੂੰ
ਸਾਰਾ ਕੁਛ ਮਿਲਿਆ ਸੀ ਉਹਨੂੰ, ਆਰਾਮ ਨਾਲ ਬੈਠ ਕੇ ਖਾਂਦੀ ਆ ਉਹਦਾ ਨਜ਼ਾਰੇ ਨਾਲ। ਇੰਨਾ ਸੋਹਣਾ ਮੁੰਡਾ ਸੀਗਾ, ਇਕੱਲਾ ਇਕੱਲਾ ਮੁੰਡਾ ਉਹਨਾਂ ਦਾ। ਮਾਂ ਪਿਓ ਵਿਚਾਰੇ ਰੋਂਦੇ ਆ ਉਹਨਾਂ ਦੇ ਯਾਰ।
ਹੋਰ ਕੀ, ਵੀ ਤੂੰ ਭੱਜ ਜਾਂਦੀ ਜੇ ਤੂੰ ਉਹਦੇ ਨਾਲ ਰਹਿਣਾ ਹੀ ਸੀ, ਤੂੰ ਭੱਜ ਜਾਂਦੀ।
ਹੁਣ ਹਾਂ, ਹੁਣ ਕੀ ਫਾਇਦਾ ਹੋਇਆ, ਜੇਲ੍ਹ 'ਚ ਬੈਠੀ ਆ ਸਾਰੇ।
ਹੁਣ ਵੀ ਤਾਂ ਜੇਲ੍ਹ ਕੱਟਦੀ ਹੋਈ ਆ। ਹੁਣ ਪਛਤਾਉਂਦੀ ਹੋਊਗੀ ਵੀ ਹਾਏ ਮੈਂ ਕਾਸ਼ ਭੱਜ ਹੀ ਜਾਂਦੀ ਤੂੰ ਵਧੀਆ।
ਜੇਲ੍ਹ ਦੀਆਂ ਰੋਟੀਆਂ ਖਾਊ ਹੁਣ, ਸੜੀਆਂ ਹੋਈਆਂ।
ਵੱਡੀ ਮਾਡਲ ਬਣਦੀ ਸੀਗੀ, ਹੁਣ ਚੱਪਲਾਂ ਕਰਨੀਆਂ ਉਹਦੀ। ਚੱਪਲ ਪਰੇਡ ਚੰਗੀ ਹੋਊ ਉੱਥੇ।
ਹਾਂਜੀ ਗਾਇਸ,
ਕੀ ਕਰੀ ਜਾਂਦੇ ਹੋ? ਰੋਟੀ ਖਾ ਲਈ ਸਾਰਿਆਂ ਨੇ? ਹੋਰ ਘਰ ਪਰਿਵਾਰ ਕਿੱਦਾਂ ਸਾਰੇ? ਆਇਓ ਲੇਸ ਖਾ ਲਓ, ਲੇਸ ਲੇਸ ਖਾ ਲਓ।
ਲੇਸ ਖਾ ਲਓ ਗਾਇਸ। ਰਾਤ ਨੂੰ ਕੌਣ ਚੀਜ਼ੀ ਖਾਂਦਾ ਵਾ? ਅਸੀਂ ਤਾਂ ਬਹੁਤ ਖਾਣੇ ਚੀਜ਼ੀ। ਹੁਣ ਅਸੀਂ ਲੇਸ ਖਾਣ ਲੱਗੇ ਆ।
ਰੋਟੀ ਰੋਟੀ ਖਾ ਕੇ ਹੁਣ ਜਦ ਜਦ ਪੈਣ ਲੱਗਦੇ ਆ ਉਦੋਂ ਲੇਸ ਖਾਣ। ਮੈਡਮ ਕਹਿੰਦੀ ਆ ਲੇਸ ਖਾਣੀ ਆ।
ਹੋਰ ਕੀ, ਸਾਨੂੰ ਭਾਲ ਉੱਠ ਖੜਦੀ ਚੀਜ਼ੀ ਦੀ।
ਇਹ ਚੀਜ਼ਾਂ ਲਿਆ ਕੇ ਦੇਣੀਆਂ ਪੈਂਦੀਆਂ ਨੇ ਸਾਰੀਆਂ।
ਹੋਰ ਕੀ, ਅਸੀਂ ਚੀਜ਼ਾਂ ਦੇ ਸ਼ੌਂਕੀ ਆ।
ਸੁੱਤੀ ਪਈ ਨੂੰ ਵੀ ਚੀਜ਼ਾਂ ਦੇ ਸੁਪਨੇ ਹੁੰਦੇ ਆ।
ਚੀਜ਼ੀਆਂ ਦੇ ਸੁਪਨੇ ਬਸ, ਆਹ ਚੀਜ਼ੀ ਮਿਲ ਜੇ ਮੈਨੂੰ, ਆਹ ਚੀਜ਼ੀ ਮਿਲ ਜੇ।
ਤੁਹਾਡੇ ਵਾਲੀ ਤੁਹਾਡੇ ਵਾਲੀ ਵੀ ਐਂ ਕਰਦੀ ਆ ਹੈਂ? ਜਾਂ ਸਾਡੀ ਕੁੜੀ ਭੈਣ ਭੈਣ ਏਦਾਂ ਕਰਦੀ।
ਦੱਸੋ ਗਾਇਸ, ਕੌਣ ਕੌਣ ਰਾਤ ਨੂੰ ਚੀਜ਼ੀ ਖਾਂਦਾ ਕਮੈਂਟ 'ਚ।